ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੇ ਸ਼ਹੀਦੀ ਦਿਨ ਦੇ ਉਪਲਕਸ਼ ਦੇ ਵਿੱਚ ਸਾਡੇ ਹਲਕਾ ਚਮਕੌਰ ਸਾਹਿਬ ਦੇ ਵਿੱਚ ਸਰਬੱਤ ਦਾ ਭਲਾ ਜਿਹੜੀ ਸੰਸਥਾ ਹੈ, ਉਸ ਵੱਲੋਂ ਸਾਡੇ ਪਿੰਡ ਬਹਿਰਾਮਪੁਰ ਬੇਟ ਦੇ ਵਿੱਚ ਇੱਕ ਵਿਸ਼ਾਲ ਮੈਡੀਕਲ ਕੈਂਪ ਲਗਾਇਆ ਗਿਆ ਹੈ। ਸਾਡੇ ਇੱਥੋਂ ਦੀ ਪੰਚਾਇਤ ਤੇ ਸਾਬਕਾ ਸਰਪੰਚ ਸਾਹਿਬਾਨ, ਸਾਬਕਾ ਪੰਚਾਇਤ, ਸਾਰੇ ਜਣਿਆਂ ਨੇ ਮਿਲ ਕੇ ਇੱਥੇ ਸੇਵਾ ਕਰ ਰਹੇ ਹੈ। ਮੈਂ ਧੰਨਵਾਦੀ ਹਾਂ ਸਰਬੱਤ ਦਾ ਸਦਾ ਸਰਬੱਤ ਦਾ ਭਲਾ ਜਿਹੜੀ ਸੰਸਥਾ ਐਸ ਪੀ ਓਬਰਾਏ ਜੀ ਦਾ ਤੇ ਸਾਰੇ ਡਾਕਟਰ ਸਾਹਿਬਾਨ ਦਾ, ਪਿੰਡ ਦੀ ਪੰਚਾਇਤ ਦਾ, ਸਰਪੰਚ ਸਾਹਿਬਾਨ ਦਾ, ਜਿਨ੍ਹਾਂ ਨੇ ਮਿਲ ਕੇ ਇੱਕ ਬਹੁਤ ਵੱਡਾ ਇਹ ਸੇਵਾ ਦਾ ਜਿਹੜਾ ਕੰਮ ਹੈ ਇੱਥੇ ਕੀਤਾ ਤੇ ਅੱਗੇ ਨੂੰ ਵੀ ਉਮੀਦ ਹੈ ਕਿ ਇਸੇ ਤਰ੍ਹਾਂ ਅਸੀਂ ਆਪਣੇ ਹਲਕਾ ਚਮਕੌਰ ਸਾਹਿਬ 'ਚ ਕਰਦੇ ਰਹਾਂਗੇ।
ਸਰ, ਸੰਸਥਾ ਬਹੁਤ ਵੱਡਾ ਕੰਮ ਕਰ ਰਹੀ ਹੈ, ਉਪਰਾਲੇ ਬਹੁਤ ਵੱਡੇ ਕਰ ਰਹੀ ਹੈ। ਸਰ, ਇਸ ਚੀਜ਼ ਨੂੰ ਲੈ ਕੇ ਕੀ ਕਿਵੇਂ ਦੇਖਦੇ ਹੋ?
ਐਸ ਪੀ ਓਬਰਾਏ ਸਾਹਿਬ ਬਹੁਤ ਹੀ ਵੱਡੇ ਸਮਾਜ ਸੇਵੀ ਹੈ। ਉਹਨਾਂ ਨੇ ਬਹੁਤ ਵੱਡੇ ਵੱਡੇ ਪੰਜਾਬੀਆਂ ਵਾਸਤੇ ਕੰਮ ਕੀਤੇ ਹੈ ਤੇ ਹੁਣ ਵੀ ਥਾਂ ਥਾਂ ਉਹਨਾਂ ਨੇ ਡਿਸਪੈਂਸਰੀਆਂ ਖੋਲ੍ਹੀਆਂ ਹੋਈਆਂ ਹੈ ਤੇ ਬਹੁਤ ਸਾਰੇ ਗਰੀਬ ਲੋਕਾਂ ਨੂੰ ਪੈਨਸ਼ਨ ਦਿੰਦੇ ਹੈ, ਬਹੁਤ ਸਾਰੇ ਬੱਚਿਆਂ ਨੂੰ ਫ੍ਰੀ ਪੜ੍ਹਾਉਂਦੇ ਹੈ। ਉਹ ਇੱਕ ਸਾਡੇ ਵਾਸਤੇ ਚਾਨਣ ਮੁਨਾਰਾ ਹੈ ਜਿਹੜੇ ਕਿ ਸਮਾਜ ਦੀ ਸੇਵਾ ਵਿੱਚ ਲੱਗੇ ਹੋਏ ਆ। ਮੈਂ ਓਬਰਾਏ ਸਾਹਿਬ ਦਾ ਫੇਰ ਇੱਕ ਵਾਰ ਅੱਜ ਇੱਥੇ ਕੈਂਪ ਲਾਉਣ ਲਈ ਧੰਨਵਾਦ।
ਉਦਘਾਟਨ ਕਰ ਰਹੇ, ਕੌਣ ਕਰ ਰਿਹਾ ਜੀ, ਕਿਵੇਂ ਤੁਸੀਂ ਇਹਦਾ ਨੂੰ ਆਰਗੇਨਾਈਜ਼ ਕਰ ਰਹੇ ਹੋ?
ਜਿਹੜਾ ਇਹ ਅੱਜ ਦਾ ਕੈਂਪ ਹੈ, ਇਹ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਅਤੇ ਯੂਥ ਕਾਂਗਰਸ ਰੋਪੜ ਸਰਦਾਰ ਨਵਜੀਤ ਸਿੰਘ ਨਵੀ ਜੀ ਦੀ ਅਗਵਾਈ ਹੇਠ, ਪ੍ਰਧਾਨ ਦੇ ਹੇਠ ਲਗਵਾਇਆ ਗਿਆ।
ਹੂੰ ਜੀ।
ਇਹ ਮਾਨਵਤਾ ਦੀ ਸੇਵਾ ਅਤੇ ਸਮੂਹ ਜੋ ਇਲਾਕੇ ਨਿਵਾਸੀਆਂ ਦੀ ਸੇਵਾ ਦੇ ਗਰੀਬ ਬੰਦੇ ਦੀ ਉਹਦੇ ਲਈ ਲਵਾਇਆ ਗਿਆ ਹੈ।
ਇਲਾਕੇ ਕਿਹੜੇ ਕਿਹੜੇ ਪਿੰਡਾਂ ਨੂੰ ਇਸ ਦੀ ਸਹੂਲਤ ਮਿਲੇਗੀ ਜਿਹੜਾ?
ਜਿਵੇਂ ਲਾ ਲਓ ਤੁਸੀਂ ਬਹਿਰਾਮਪੁਰ ਹੋ ਗਿਆ, ਬਹਿਰਾਮਪੁਰ ਬੇਟ ਹੋ ਗਿਆ, ਟੱਪਰੀਆਂ ਅਮਰ ਸਿੰਘ ਹੋ ਗਿਆ, ਆਪਣਾ ਮਹਿਤੋਤ ਹੋ ਗਿਆ, ਰਾਮਪੁਰ ਹੋ ਗਿਆ, ਮੋਹਨ ਮਾਜਰਾ ਹੋ ਗਿਆ, ਫੱਸੇ ਹੋ ਗਿਆ, ਸਾਰੰਗਪੁਰ ਹੋ ਗਿਆ, ਸੁਲਤਾਨਪੁਰ ਹੋ ਗਿਆ।
ਹੂੰ
ਤਕਰੀਬਨ ਇਹ ਇਸ ਬਲੋਕ ਦੇ, ਚਮਕੌਰ ਸਾਹਿਬ ਬਲੋਕ ਦੇ ਪਝੱਤਰ ਪਿੰਡ ਹੈ ਜੀ ਤੇ ਜਿਹਦੇ ਨੂੰ ਇਸ ਸੰਸਥਾ ਦਾ ਲਾਭ ਮਿਲੂਗਾ।
ਹੂੰ ਤੇ ਅੱਜ ਉਦਘਾਟਨ ਕੌਣ ਕਰ ਰਿਹਾ ਜੀ ਇਹਦਾ?
ਇਹ ਇਸ ਉਦਘਾਟਨ ਦਾ ਪਹਿਲਾਂ ਸਾਡੇ ਇਸ ਇਸ ਚਮਕੋ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੀ ਜਿਹੜੀ ਰੋਪੜ ਦੀ ਇਕਾਈ ਆ, ਡਾਕਟਰ ਜੇ ਕੇ ਜੱਗੀ ਜੀ ਉਦਘਾਟਨ ਕਰਕੇ ਗਏ ਆ।
ਹੂੰ ਹੂੰ
ਹੁਣ ਸਾਡੇ ਮਾਨਯੋਗ ਸਰਦਾਰ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਆ ਰਹੇ ਹਨ, ਚੰਦ ਮਿੰਟਾਂ ਵਿੱਚ ਤੁਹਾਡੇ ਵਿਚਕਾਰ ਪਹੁੰਚ ਰਹੇ ਹਨ। ਉਸ ਜਿਹੜਾ
ਤੇ ਜਿਹੜਾ ਇਹ ਮੈਡੀਕਲ ਦਾ ਲਾਭ ਹੈ ਜੀ, ਇਹ ਫ੍ਰੀ ਹੋਵੇਗਾ ਪੂਰਾ ਦਿੱਤਾ ਜਾਵੇਗਾ?
ਬਿਲਕੁਲ ਫ੍ਰੀ ਹੋ ਗਿਆ ਜੀ। ਮੈਂ ਕਿਹਾ ਇਹਦੇ ਵਿੱਚ ਤੁਹਾਨੂੰ ਆਉਣ ਜਾਣ ਦਾ ਰੋਪੜ ਦਾ ਜੋ ਸੰਸਥਾ ਵੱਲੋਂ ਦੱਸਿਆ ਗਿਆ, ਪ੍ਰਧਾਨ ਜੀ ਵੱਲੋਂ ਦੱਸਿਆ ਗਿਆ ਹੈ ਕਿ ਰੋਪੜ ਆਉਣਾ ਜਾਣਾ ਤੁਹਾਡਾ ਆਪਦਾ ਖਰਚਾ, ਆਪਰੇਸ਼ਨ ਤੁਹਾਡੇ ਫ੍ਰੀ ਹੋਣਗੇ ਜੀ, ਸਾਰਾ ਕੁਝ ਫ੍ਰੀ, ਦਵਾਈਆਂ ਤੋਂ ਲੈ ਕੇ ਐਨਕਾਂ ਫ੍ਰੀ ਮਿਲਣਗੀਆਂ ਤੁਹਾਨੂੰ, ਤੁਹਾਡਾ ਉੱਤੇ ਫ੍ਰੀ ਲੈਂਜ ਪਾਉਂਗੇ ਜੀ।
ਹਾਂਜੀ, ਸਾਰਾ ਕੁਝ ਜਾਣੀ ਟੋਟਲ ਦਵਾਈਆਂ ਤੋਂ ਲੈ ਕੇ। ਠੀਕ, ਬਹੁਤ ਸਵਾਗਤ ਹੈ ਜੀ।
ਬਹੁਤ ਮਿਹਰਬਾਨੀ ਸਰ। ਸਭ ਤੋਂ ਪਹਿਲੇ ਮੈਂ ਇਲਾਕਾ ਨਾ ਮੈਂ ਜੇ ਕੇ ਜੱਗੀ, ਜ਼ਿਲ੍ਹਾ ਪ੍ਰਧਾਨ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ।
ਕੀ ਨਾਂ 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 ਦੱਸਿਓ ਜੀ।
ਜਿਵੇਂ ਤੁਸੀਂ ਸਭ ਲੋਕ ਜਾਣਦੇ ਹੋ, ਸਰਬੱਤ ਦਾ ਭਲਾ charitable trust doctor S P Singh Oberoi ਜੀ ਦੀ ਅਗਵਾਈ 'ਚ ਚੱਲ ਰਿਹਾ।
ਇਹ ਸਮਾਜ ਸੇਵਾ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਸਿਰਫ ਇਹੀ ਨਹੀਂ ਕਿ ਮੈਡੀਕਲ ਦੇ ਵਿੱਚ, ਐਜੂਕੇਸ਼ਨ ਦੇ ਵਿੱਚ ਵੀ ਦੇ ਰਹੇ ਹਾਂ ਆਪਾਂ। ਹੋਰ ਤਰ੍ਹਾਂ ਤਰ੍ਹਾਂ ਜਿਵੇਂ ਬਜ਼ੁਰਗਾਂ ਦੀਆਂ ਪੈਨਸ਼ਨਾਂ, ਓਲਡ ਏਜ ਪੈਨਸ਼ਨ ਹੈ, ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਹੈ, ਉਹ ਸਾਰੀਆਂ ਸਹੂਲਤਾਂ ਅਸੀਂ ਦੇ ਰਹੇ ਹਾਂ। ਇਹ ਮੈਡੀਕਲ ਕੈਂਪ ਸਾਡਾ ਛੇ ਸੌ ਅੱਠ ਸੌ ਉਣਾਨਵੇਂ ਅੱਠ ਸੌ ਉਣਹੱਤਰਵਾਂ ਮੈਡੀਕਲ ਕੈਂਪ ਹੈ।
ਅੱਛਾ ਜੀ।
ਅੱਠ ਸੌ ਉਣਹੱਤਰ ਇਹ ਪੂਰੇ ਪੰਜਾਬ, ਪੂਰੇ ਨਹੀਂ, ਪੂਰੇ ਪੰਜਾਬ 'ਚ ਅੱਠ ਅੱਠ ਛੇ ਨੌਂ ਕੈਂਪ ਦਾ ਨੰਬਰ ਹੈ ਇਹਦਾ।
ਪੂਰੇ ਪੰਜਾਬ ਭਰ ਦੇ ਵਿੱਚ ਜਾਂ ਪੂਰੇ ਵਰਲਡ ਦੇ ਵਿੱਚ ਖੁੱਲ ਚੁੱਕਿਆ ਜੀ? ਪੰਜਾਬ।
ਤੇ ਇੱਥੇ ਅਸੀਂ ਡਾਕਟਰ ਜਿਵੇਂ ਮੈਡੀਕਲ ਦੇ ਵੀ ਆਏ ਹੋਏ ਹੈ, ਦਿਮਾਗੀ ਡਾਕਟਰ ਵੀ ਬੈਠੇ ਹੈ, ਸਕਿਨ ਦੇ ਡਾਕਟਰ ਵੀ ਬੈਠੇ ਹੈ ਔਰ ਅੱਖਾਂ ਦੇ ਡਾਕਟਰ ਵੀ ਬੈਠੇ ਹੈ। ਅੱਖਾਂ ਦੇ ਜਿੰਨੇ ਵੀ ਸਾਡੇ ਇੱਥੇ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ, ਅੱਖਾਂ ਦੀਆਂ ਦਵਾਈਆਂ ਦਿੱਤੀਆਂ, ਮੈਡੀਸਨ ਦਵਾਈਆਂ ਦਿੱਤੀਆਂ, ਉਹ ਸਾਰੀਆਂ ਫ੍ਰੀ ਦਿੱਤੀਆਂ ਜਾ ਰਹੀਆਂ। ਔਰ ਜਿੰਨੇ ਵੀ ਇਹਦੇ 'ਚ ਚੁਣੇ ਜਾਣਗੇ, ਜਿਨ੍ਹਾਂ ਦੇ ਆਪਰੇਸ਼ਨ ਹੋਣੇ ਅੱਖਾਂ ਦੇ, ਉਹਨਾਂ ਨੂੰ ਲੈਂਸ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਫ੍ਰੀ ਪਾ ਕੇ ਦਿੱਤੇ ਜਾਣਗੇ, ਕੋਈ ਕਿਸੇ ਕਿਸਮ ਦਾ ਚਾਰਜ ਨਹੀਂ ਲਿੱਤਾ ਜਾਂਦਾ।
ਹਾਂਜੀ, ਠੀਕ ਹੈ ਜੀ। ਤੇ ਇੱਕ ਬੜੀ ਵੱ- ਵੱਡੇ ਪੱਧਰ ਤੋਂ ਸੇਵਾ ਕਰ ਰਿਹਾ ਹੈ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਇਸ ਬਾਰੇ ਕੀ ਕਹੋਗੇ?
ਸਰ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਬਾਨੀ ਸਾਡੇ ਡਾਕਟਰ ਐਸ ਪੀ ਸਿੰਘ ਓਬਰਾਏ। ਸਾਡੇ ਕੋਲ ਕੋਈ ਰਸੀਦ ਬੁੱਕ ਨਹੀਂ, ਅਸੀਂ ਕਿਸੇ ਤੋਂ ਦਸ ਰੁਪਏ ਦਾਨ ਨਹੀਂ ਲੈਂਦੇ। ਇਹ ਟੋਟਲ ਐਂਡ ਟੋਟਲ ਖਰਚਾ ਸਾਡੇ ਓਬਰਾਏ ਸਾਹਿਬ ਖੁਦ ਕਰਦੇ ਆ ਔਰ ਚਾਲੀ ਕਰੋੜ ਰੁਪਈਆ ਸਾਲ ਦਾ ਇਹ ਡੋਨੇਟ ਕਰਦੇ ਆ ਹਰ ਸਾਲ ਸਮਾਜ ਸੇਵਾ ਦੇ ਵਿੱਚ।
ਜੀ, ਤੇ ਬਹੁਤ ਵੱਡੇ ਪੱਧਰ ਤੇ ਸੇਵਾ ਕਰਨ ਨਿਭਾ ਰਹੇ ਨੇ, ਕੀ ਕਹੋਗੇ ਇਸ ਬਾਰੇ?
ਸਾਡੇ ਮੈਂ ਕਹਿੰਦਾ ਜੀ, ਉਹਨਾਂ ਦਾ ਬਹੁਤ ਵੱਡਾ ਜਿਗਰਾ ਦਿਲ ਹੈ, ਪਰਮਾਤਮਾ ਉਹਨਾਂ ਦੀ ਲੰਬੀ ਉਮਰ ਕਰੇ। ਮੈਂ ਇਲਾਕਾ ਨਿਵਾਸੀਆਂ ਨੂੰ ਵੀ ਕਹਾਂਗਾ ਕਿ ਇਹ ਵਧਾਈ ਵੀ ਦੇ ਵੀ ਪਾਤਰ ਹੈ, ਕਿਉਂਕਿ ਇਹਨਾਂ ਨੇ ਬਹੁਤ ਵਧੀਆ ਅਰੇਂਜਮੈਂਟ ਵੀ ਕੀਤਾ ਔਰ ਖਾਸ ਤੌਰ 'ਤੇ ਸਾਡੇ ਸਾਹਿਲ ਜੀ ਵਧਾਈ ਦੇ ਪਾਤਰ ਹੈ। ਇਹ ਇੱਕ ਹੈਂਡੀਕੈਪਟ ਹੋਣ ਦੇ ਬਾਵਜੂਦ ਇੰਨੀ ਐਨਰਜੀ, ਔਰ ਮੈਂ ਇਸ ਬੱਚੇ ਦੇਖੀ ਹੈ ਕਿ ਬਹੁਤ ਹੀ ਮਿਹਨਤ ਕਰਕੇ ਇਹਨੇ ਆਰਗੇਨਾਈਜ਼ ਕੀਤਾ ਔਰ ਬੱਚੇ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਸਾਰੇ ਇਲਾਕਾ ਨਿਵਾਸੀਆਂ ਨੂੰ ਇੱਥੇ ਇਕੱਠਾ ਕਰਕੇ ਜਿਹੜੇ ਲੋੜਵੰਦ ਪਰਿਵਾਰਾਂ ਨੂੰ ਇੱਥੇ ਮੈਡੀਕਲ ਸਹੂਲਤ ਦਵਾਈ ਹੈ।
ਇਹ ਪ- ਇਸ- ਇਸ ਇਲਾਕਾ ਨਿਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਜੇ ਮੈਡੀਕਲ ਦੀ ਅ, ਲਾਭ ਲੈਣ ਲਈ ਸਹੂਲਤ?
ਮੈਂ ਇਲਾਕਾ ਨਿਵਾਸੀਆਂ ਨੂੰ ਔਰ ਸਾਰੇ ਪੰਜਾਬ ਦੇ ਨਿਵਾਸੀਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਵੀ ਕੋਈ ਵੀ ਲੋੜਵੰਦ ਪਰਿਵਾਰ ਜਿਹਨੂੰ ਕੋਈ ਕਿਸੇ ਕਿਸਮ ਦੀ ਵੀ ਲੋੜ ਹੋਵੇ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਹਰ ਵੇਲੇ ਉਹਨਾਂ ਲਈ ਤਿਆਰ ਹੈ। ਕੋਈ ਵੀ ਕਿਸੇ ਕਿਸਮ ਦੇ ਸਾਡੇ ਪੰਜਾਬ ਦੇ ਵਿੱਚ ਨਹੀਂ, ਰੋਪੜ ਜ਼ਿਲ੍ਹੇ ਦੇ ਵਿੱਚ ਦੋ ਸੌ ਅਠੱਤਰ ਪਰਿਵਾਰਾਂ ਨੂੰ ਅਸੀਂ ਮੈਡੀਕਲ ਪੈਨਸ਼ਨ, ਲੋੜਵੰਦ ਪਰਿਵਾਰਾਂ ਨੂੰ ਮੈਡੀਕਲ ਐਜੂਕੇਸ਼ਨ ਪੈਨਸ਼ਨ ਲਾਈ ਹੋਈ ਹੈ। ਹਰ ਮਹੀਨੇ ਸਾਡੇ ਉੱਥੇ ਗੁਰਦੁਆਰਾ ਸਿੰਘ ਸਭਾ ਨੰਗਲ ਔਰ ਚਮਕੌਰ ਸਾਹਿਬ ਦੇ ਜਿੰਨੇ ਵੀ ਏਰੀਏ ਸਾਡੇ ਪੈਨਸ਼ਨਾਂ ਅਸੀਂ ਦਿੱਤੀ ਜਾਂਦੀਆਂ। ਤਕਰੀਬਨ ਦੋ ਲੱਖ ਚਾਰ ਹਜ਼ਾਰ ਰੁਪਈਆ ਅਸੀਂ ਹਰ ਮਹੀਨੇ ਇਹਨਾਂ ਨੂੰ ਪੈਨਸ਼ਨ ਦੇ ਰਹੇ
ਅੱਛਾ, ਲੋਕਾਂ ਨੂੰ ਪੈਨਸ਼ਨ ਵੀ ਲਗਾਉਂਦੇ ਜੀ?
ਪੈਨਸ਼ਨ ਦੇ ਰਹੇ ਹਾਂ ਜੀ, ਦੇ ਦੋ ਲੱਖ ਚਾਰ ਹਜ਼ਾਰ ਰੁਪਈਆ ਹਰ ਮਹੀਨੇ ਸਾਡੇ ਰੋਪੜ ਜ਼ਿਲ੍ਹੇ 'ਚ ਪੈਨਸ਼ਨ ਅਸੀਂ ਡਿਸਟਰੀਬਿਊਟ ਕਰ ਰਹੇ ਹਾਂ।
ਦੇ ਰਹੇ ਜੀ। ਠੀਕ ਹੈ ਜੀ।
ਦੋ ਸੌ ਅਠੱਤਰ ਪਰਿਵਾਰ ਇਸ ਸੁਵਿਧਾ ਦਾ ਆਨੰਦ ਮਾਣ ਰਹੇ।
ਤੇ ਅੱਜ ਸਾਬਕਾ ਮੁੱਖ ਮੰਤਰੀ ਇੱਥੇ ਆ ਰਹੇ ਨੇ ਜੀ।
ਸਾਬਕਾ ਮੁੱਖ ਮੰਤਰੀ ਆ ਰਹੇ, ਸਾਨੂੰ ਬੜੀ ਖੁਸ਼ੀ ਹੈ। ਸਾਡੇ ਆਪਣੇ ਇਲਾਕੇ ਦੇ ਹੋਣਹਾਰ ਲੀਡਰ ਸਾਡੇ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਇੱਥੇ ਆ ਰਹੇ, ਸਾਨੂੰ ਬਹੁਤ ਖੁਸ਼ੀ ਹੈ। ਔਰ ਇਲਾਕਾ ਨਿਵਾਸੀਆਂ ਦੇ ਵਿੱਚ ਉਹਨਾਂ ਦੀ ਵੈਸੇ ਵੀ ਬੜੀ ਇੱਕ ਰੁਝੇਵਾਂ ਔਰ ਉਤਸ਼ਾਹ ਹੈ ਵੀ ਸਾਡੇ ਇਲਾਕੇ ਦੇ ਸਾਬਕਾ ਸੀ ਐਮ ਔਰ ਮੈਂਬਰ ਪਾਰਲੀਮੈਂਟ ਜਲੰਧਰ ਜੋ ਇੱਥੇ ਆ ਰਹੇ, ਕਿਉਂਕਿ ਉਹਨਾਂ ਨੇ ਸਮਾਜ ਦੇ ਵਿੱਚ ਬਹੁਤ ਵੱਡੀ ਇੱਕ ਨਾਮ ਕਮਾਇਆ।
ਆਪਣੇ ਇਲਾਕੇ 'ਚ ਬਹੁਤ ਵੱਡੀ ਸੇਵਾ ਕੀਤੀ ਹੈ। ਮੈਂ ਉਹਨਾਂ ਨੂੰ ਵੀ ਜੀ ਆਇਆਂ ਵੀ ਕਹਿੰਦਾ ਤੇ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਸਾਡੇ ਕੋਲ ਆਏ। Thank you.
ਅੱਜ ਦਾ ਜਿਹੜਾ ਕੈਂਪ ਦਾ ਉਦਘਾਟਨ ਕੀ ਕਰਨ ਜਾ ਰਹੇ ਹੋ, ਕਿ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ, ਜਿਹੜਾ ਚੈਰੀਟੇਬਲ ਟਰਸਟ ਵੱਲੋਂ ਅੱਜ ਵੱਡੇ ਪੱਧਰ ਤੇ ਸੇਵਾ ਨਿਭਾਈ ਜਾਂਦੀ ਹੈ ਹਰ ਸਾਲ?
ਅੱਜ ਜੋ ਇਹ ਭਲੇ ਦਾ ਕੰਮ ਕੀਤਾ ਜਾ ਰਿਹਾ ਸਰਬੱਤ ਦੇ ਭਲੇ ਟਰਸਟ ਵੱਲੋਂ, ਮੈਂ ਤਾਂ ਵਧਾਈ ਇਹਨਾਂ ਨੂੰ ਦਿੰਦਾ ਹੈ ਐਸ ਐਸ ਓਬਰਾਏ ਜੀ ਨੂੰ, ਜਿਹੜਾ ਐਡਾ ਬੜਾ ਉਪਰਾਲਾ ਪੰਜਾਬ ਸ਼ੁਰੂ ਕੀਤਾ ਹੈ। ਤੇ ਕੋਈ ਸਿਰਫ ਸਾਨੂੰ ਲੋਕਾਂ ਨੂੰ ਹੀ ਨਾਲ ਜੁੜਨ ਦੀ ਲੋੜ ਹੈ, ਮਤਲਬ ਉਹਨਾਂ ਵੱਲ ਤੇ ਕੋਈ ਕਮੀ ਨਹੀਂ ਹੈ।
ਹੂੰ
ਲੋੜਵੰਦ ਵਿਅਕਤੀਆਂ ਨੂੰ ਹਰ ਤਰ੍ਹਾਂ ਦੀ ਸਹਾਇਤਾ ਦਿੱਤੀ ਜਾਂਦੀ, ਮਕਾਨ ਵੀ ਬਣਾ ਕੇ ਦਿੱਤੇ ਜਾ ਰਹੇ ਨੇ। ਮੈਨੂੰ ਤਾਂ ਇਹ ਪਤਾ ਲੱਗ ਟਰਸਟ ਵੱਲੋਂ
ਚੈਰੀਟੇਬਲ ਟਰਸਟ ਵੱਲੋਂ ਟਰਸਟ ਵੱਲੋਂ ਜੀ, ਹਾਂਜੀ, ਤੇ ਵੱਡੇ ਪੱਧਰ ਤੇ ਸੇਵਾ ਕੀਤੀ ਜਾ ਰਹੀ ਹੈ।
ਵੱਡੇ ਪੱਧਰ 'ਤੇ ਸੇਵਾ ਕੀਤੀ ਜਾ ਰਹੀ ਹੈ। ਪੰਜਾਬ 'ਚ ਬਹੁਤ ਬੜੀ ਇੱਕ ਅਲੱਗ ਹੀ ਕਿਸਮ ਦੀ ਉਹ ਹੈ, ਇਨਸਾਨ ਹੈ, ਜੋ ਰੱਬੀ ਰੂਹ ਹੈ, ਮੈਂ ਤਾਂ ਇਹੀ ਕਹੂੰਗਾ। ਸਾਨੂੰ ਲੋਕਾਂ ਨੂੰ ਇਹ ਫਾਇਦਾ ਉਠਾ ਲੈਣਾ ਚਾਹੀਦਾ ਉਹਨਾਂ ਤੋਂ।
ਬਹੁਤ ਬਹੁਤ ਅੱਛਾ, ਰੋਪੜ ਜ਼ਿਲ੍ਹੇ 'ਚ ਵੀ ਦਿੱਤੇ ਜੀ?
ਰੋਪੜ ਰੋਪੜ ਜ਼ਿਲ੍ਹੇ 'ਚ ਵੀਹ ਮਕਾਨ ਦਿੱਤੇ ਜੀ ਬਣਾ ਰੋਪੜ ਜ਼ਿਲ੍ਹੇ 'ਚ ਵੀਹ ਮਕਾਨ ਦੇ ਚੁੱਕੇ ਜੀ, ਬਣਾ ਕੇ ਦੇ।
ਵੀਹ ਮਕਾਨ ਰੋਪੜ 'ਚ ਦਿੱਤੇ ਆ ਤੇ ਪੈਨਸ਼ਨਾਂ ਦਿੱਤੀਆਂ ਜਾ ਰਹੀਆਂ।
ਹਾਂਜੀ।
ਤੇ ਮੇਰੇ ਬੇਟੇ ਸਾਹਿਲ ਵੱਲੋਂ ਇਹ ਆਪ ਹੀ ਫੋਨ 'ਤੇ ਕੰਟੈਕਟ ਕਰਕੇ ਜੱਗੀ ਪ੍ਰਧਾਨ ਜੀ ਦੇ ਨਾਲ ਇਹ ਉਪਰਾਲਾ ਕੀਤਾ ਗਿਆ ਹੈ ਤੇ ਅਸੀਂ ਸਾਰੀ ਬਾਕੀ ਟੀਮ ਸਾਡੀ ਨਾਲ ਲੱਗ ਗਈ।
ਹੂੰ
ਚੰਨੀ ਜੀ ਨੂੰ ਬੁਲਾਇਆ ਹੈ, ਮੁੱਖ ਮੰਤਰੀ ਸਾਹਿਬ ਦਾ ਮੁੱਖ ਮੰਤਰੀ ਜੀ ਨੂੰ, ਤੇ ਉਹ ਆ ਰਹੇ ਨੇ ਹੁਣ।
ਠੀਕ ਹੈ ਜੀ,
ਧੰਨਵਾਦ ਦਿੰਦਾ ਮੈਂ ਇਹਨਾਂ ਨੇ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਜੀ। ਠੀਕ।